ਅੱਜ ਬੜੀ ਦੁੱਖ ਦੇ ਨਾਲ ਕਹਨੇ ਪੈਂਦਾ ਕਦੀ ਤਾਂ ਸਾਨੂੰ ਲੋਕਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ ਅੱਜ ਸ਼੍ਰੀ ਆਮ ਸੈਨਿਕ ਸਕੂਲ ਕਪੂਰਥਲੇ ਦਾ ਉੱਥੇ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਬਲੇਟ ਐਡਾ ਪੋਸਟਰ ਤੇ ਮਾਰੇ ਹੋਏ ਜਿਹਦੇ ਨਾਲ ਵਾਲਮੀਕੀ ਸਮਾਜ ਨੇ ਜਦੋਂ ਦੇਖਿਆ ਰੋ ਪਿਆ ਪੂਰਾ ਸਮਾਜ ਅੱਜ ਬੜੀ ਦੁਖ ਦੀ ਘੜੀ ਆ ਇਹ ਸਾਡਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ ਸ਼ਰਿਆਮੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ ਅਸੀਂ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਐਸ ਐਚਓ ਸਾਹਿਬ ਨਾਰ ਸਾਹਿਬ ਨੇ ਡਿਪਟੀ ਸਾਹਿਬ ਨੇ ਉਹਨਾਂ ਨੇ ਆਸ਼ਵਾਸ਼ਣ ਦਵਾਇਆ ਵਾ ਹੁਣ ਪਹਿਲੇ ਦਿਨ ਲੋ ਡੀਸੀ ਚੌਂਕ ਪੂਰਾ ਬੰਦ ਕੀਤਾ ਪਿਆ ਸੀ ਉਹਨਾਂ ਨੇ ਕਿਹਾ ਕਿ 2-4 ਘੰਟਿਆਂ ਦੇ ਵਿੱਚ ਸਾਡੀਆਂ ਟੀਮਾਂ ਲੱਗ ਚੁੱਕੀਆਂ ਵੀ ਇਹ ਕੈਮਰੇ ਚੈੱਕ ਹੋ ਰਹੇ ਆ ਤੇ ਤੁਸੀਂ ਪੁਲਿਸ ਤਿਹਾਰ ਚੱਲ ਰਹੇ ਆ ਤੁਹਾਡੇ ਤੁਸੀਂ ਆਪਣੇ ਮੰਦਿਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਿਆਰੀਆਂ ਕਰੋ 2 ਘੰਟੇ ਤੱਕ ਐਫ ਆਈ ਆਰ ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ ਇਸ ਕਰਕੇ ਇਹ ਖੁੱਲਿਆ ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ ਸਵੇਰੇ ਹੋਰ ਕੁਝ ਰਣਨੀਤੀ ਰੀ ਬਣਾਈ ਜਾਏਗੀ ਇਹ ਗੱਲ ਕੀਤੀ ਜਾਵੇ ਕਿ ਇਹ ਕੋਈ ਤੁਹਾਨੂੰ ਵੀ ਲੱਗਦਾ ਕੋਈ ਸਿਆਸੀ ਮੁੱਦਾ ਵਾ ਹੈ ਜੀ ਦੇਖੋ ਸਿਆਸਤ ਲੋਕ ਕਰ ਸਕਦੇ ਆ ਕਈ ਜੀ ਸਿਆਸੀ ਹੋ ਸਕਦਾ ਵਾ ਪਿਛਲੇ ਦਿਨੀ ਇਹ ਕਾਨਫਰੰਸ ਇੱਕ ਕੀਤੀ ਸੀਗੀ ਕੀ ਪਤਾ ਉਹਨਾਂ ਦੇ ਵਿੱਚ ਕੋਈ ਛੇੜਖਾਲੀ ਨਾ ਹੋਵੇ ਕੁਝ ਬੰਦੇ ਜਾਣ ਬੁੱਝ ਕੇ ਕਰਦੇ ਹੋਣ ਇਹ ਹੋ ਸਕਦੀ ਬਿਲਕੁਲ ਹੋ ਸਕਦੀ ਇਹਦੀ ਵੀ ਡੁੰਗਾਈ ਤੱਕ ਕਾਰਵਾਈ ਹੋਣੀ ਚਾਹੀਦੀ ਆ ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਹੈ ਨਹੀਂ ਦੇਖੋ ਸਾਨੂੰ ਹਲੇ ਤੱਕ ਤਾਂ ਕਿਸੇ ਦਾ ਸ਼ੱਕ ਨਹੀਂ ਆ ਤੇ ਜੇ ਸ਼ੱਕ ਪੈ ਗਿਆ ਉਹ ਹੋਇਆ ਫਿਰ ਅਸੀਂ ਜਿੱਦਾਂ ਉਹਨਾਂ ਨੇ ਸਾਡੇ ਬਲੇਟ ਮਾਰੇ ਆ ਅਸੀਂ ਵੀ ਉਹਨਾਂ ਦੇ ਮਾਰਾਂਗੇ ਇਸ ਤੋਂ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੇ ਵੱਲੋਂ ਕੀ ਕੀਤੀ ਜਾਊਗੀ ਜਿੱਦਿ ਤੁਹਾਨੂੰ ਇਨਸਾਫ ਨਾ ਮਿਲੇ ਉਹ ਦੇਖੋ ਜੇ ਨਾ ਇਨਸਾਫ ਮਿਲਿਆ ਅਸੀਂ ਫਿਰ ਆਪਣਾ ਦਿਹਾੜਾ ਰਹਿਣ ਦਾਗੇ ਮਨਾਣ ਨੂੰ ਕਪੂਰਥਲਾ ਸ਼ਹਿਰ ਹੋਏਗਾ ਬੰਦ ਬਿਲਕੁਲ ਮੁਕੰਮਲ ਤੌਰ ਤੇ ਜਿਹਨੂੰ ਜੇ ਕੋਈ ਸ਼ੱਕ ਹੋਊਗਾ ਤਾਂ ਉਹ ਸ਼ੱਕ ਵੀ ਕੱਢ ਲਵੇ ਆਪਣਾ ਜੇ ਮੁਜਰਿਮ ਨਾ ਫੜਿਆ ਗਿਆ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਹੁਣ ਉਹਨਾਂ ਨੇ ਲਈ ਆ ਤੇ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਆ ਕਿ ਕਿਤੇ ਲੱਗ ਰਿਹਾ ਨਹੀਂ ਜੀ ਕਿ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਵਿਰੋਧੀ ਧਿਰ ਹੈ ਜਾਂ ਕੋਈ ਹੋਰ ਵੀ ਕੋਈ ਸਿਆਸਤ ਚੱਲ ਹੈ ਨਹੀਂ ਦੇਖੋ ਮੈਂ ਉਨੀ ਡੇਰ ਨਹੀਂ ਬੋਲਣਾ ਕਿਸੇ ਦੇ ਵੀ ਖਿਲਾਫ ਜਿੰਨੀ ਡੇਰ ਤੱਕ ਸਾਨੂੰ ਪਤਾ ਨਹੀਂ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਵਾ ਜੇ ਕੋਈ ਵਿਰੋਧੀ ਧਿਰ ਜਾਂ ਕੋਈ ਵੀ ਕਪੂਰਸਲਾ ਹੈਗਾ ਸਾਡਾ ਸਾਝਾ ਆਪਣਾ ਪਰ ਜੇ ਇੱਥੇ ਕੋਈ ਗੜਬੜੀ ਕਰੇਗਾ ਤਾਂ ਬਖਸ਼ਿਆ ਨਹੀਂ ਜਾਏਗਾ ਉਨੂੰ ਇਹ ਬਿਲਕੁਲ ਹੀ ਬਖਸ਼ਿਆ ਜਾਏਗਾ ਉਹਨੂੰ ਅੱਜ ਅਸੀਂ ਡੀਟੀ ਚੌਂਕ ਵਿਖੇ ਜਿਹੜਾ ਸਾਡੇ ਵਾਕਾਂ ਵਿੱਚ ਜਿੱਥੇ ਬੰਦੇ ਆ ਗੂਸੇ ਨਾਲ ਇਕੱਠੇ ਹੋਏ ਆ ਕਿ ਜਿਹੜਾ ਕੀ ਇੱਕ ਸੈਣੀ ਸਕੂਲ ਦੇ ਲਾਗੇ ਭਗਵਾਨ ਮਾਰੀ ਕੁਮਾਰ ਦੇ ਪ੍ਰਗਟ ਘਾੜੇ ਨੂੰ ਲੈ ਕੇ ਇੱਕ ਬੋਰਡ ਜਿਹੜਾ ਲਗਾਇਆ ਪਿਆ ਸੀ ਆ ਉਹ ਬੋਰਡ ਜਿਹੜਾ ਪਾਰੇਗਾ ਬਲੇਡ ਮਾਰ ਕੇ ਉਹਨੂੰ ਮਾਰ ਕੇ ਜਿਹੜਾ ਸਿੱਟਿਆ ਹੋਇਆ ਸੀਗਾ ਤੇ ਜਿੱਤ ਨੂੰ ਸਾਨੂੰ ਪਤਾ ਲੱਗਾ ਤੇ ਸਾਡਾ ਸਮੁਦਾ ਸਮਾਜ ਦਾ ਇੱਟ ਘਟਾਇਆ ਤੇ ਡੀਟੀ ਚੌਂਕ ਜਿਹੜਾ ਬੰਦ ਕੀਤਾ ਸਾਡੀਆਂ ਜੀ ਧਾਰਮਿਕ ਭਾਵਨਾ ਜਿਹੜੀਆਂ ਹਟ ਹੋਈਆਂ ਤੇ ਉਹਨੂੰ ਲੈ ਕੇ ਜਿਹੜਾ ਸਾਡੇ ਸਮਾਜ ਵਿੱਚ ਬੜਾ ਵੱਡਾ ਰੋਸ ਪਾਇਆ ਜਾ ਰਿਹਾ ਜ ਜਿੱਦਾਂ ਕਿ ਦੇਖਿਆ ਜਾਵੇ ਬਾਲਮੀਕ ਜਨਮ ਉਤਸਵ ਵੀ ਜਿਹੜਾ ਹੈਗਾ ਵਾ ਉਹ ਨੇੜੇ ਆ ਗਿਆ ਵਾ ਤੇ ਫਿਰ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ ਹੈ ਕਿ ਕਿਹਾ ਜਾਂਦਾ ਤੇ ਅੱਜ ਕੋਈ ਨਵੀਂ ਗੱਲ ਨਹੀਂ ਹੈ ਜੀ ਇੱਥੋਂ ਪਹਿਲਾਂ ਵੀ ਭਗਵਾਨ ਵਾਲੇ ਮਾਰ ਪਰਕਰਚਾਰੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਆ ਤੇ ਇੱਥੋਂ ਪਹਿਲਾਂ ਵੀ ਭਗਵਾਨ ਵਾਲੇ ਮਾਰ ਉਹਦੇ ਬੋਰ ਜਿਹੜੇ ਆ ਕਾਫੀ ਇਸ ਤੇ ਇੱਕ ਉਹਦੇ ਸ਼ਰਾਬ ਦੇ ਅੰਦਰ ਕੁਝ ਸ਼ਰਾਬ ਦੇ ਅੰਦਰ ਜਿਹੜੇ ਆ ਉਹ ਮਾਰਦੇ ਰਹਿੰਦੇ ਆ ਕਈ ਵਾਰੀ ਐਫ ਆਈ ਆਰ ਦਰਜ ਵੀ ਹੋਈਆਂ ਆ ਔਰ ਰਾਤ ਤੱਕ ਬੰਦੇ ਜਾਂ ਤੱਕ ਪ੍ਰੈਸ ਨਹੀਂ ਕਿਤੇ ਫੁਰਨੇ ਕਿਦੀ ਕਿਤੇ ਇਹ ਤਾਂ ਨਹੀਂ ਕਿ ਕੱਲ ਵਾਲੇ ਜਿਹੜੀ ਕਿ ਪ੍ਰੈਸ ਮੀਟਿੰਗ ਨੂੰ ਲੈ ਕੇ ਕਹੇ ਲੋ ਕਿ ਹੋਰ ਮਾਹੌਲ ਨੂੰ ਖਰਾਬ ਕਰਨ ਲਈ ਇੱਧਰ ਕੋਈ ਸਿਆਸਤ ਚੱਲੀ ਗਈ ਹੋਵੇ ਨਹੀਂ ਕੋਈ ਇਦਾਂ ਦੀ ਗੱਲ ਲੱਗਦੀ ਤੇ ਨਹੀਂ ਯਾਰ ਬਾਕੀ ਪੁਲਿਸ ਜਿਹੜੀ ਜਾਂਚ ਕਰੇ ਜੇ ਕੋਈ ਇਦਾਂ ਦੀ ਕੋਈ ਗੱਲ ਕੋਈ ਦੋਸ਼ੀ ਜੇ ਕੋਈ ਪਾਇਆ ਜਾਣਾ ਆ ਤੇ ਪੁਰਸਨੇ ਉਹ ਆਪਣਾ ਬਿਆਨ ਦਤਾਇਆ ਕਿ ਕਿ ਨੂੰ ਬਖਸ਼ਾਂਗੇ ਨਹੀਂ ਤੇ ਸਮਾਜ ਵੀ ਨਹੀਂ ਉਹਨੂੰ ਬਖਸ਼ੇਗਾ ਕਿਸੀ ਆਪਣੇ ਸਮਾਜ ਦੇ ਨਾਲ ਖੜੇ ਆ ਅਸੀਂ ਆਪਣੇ ਸਮਾਜ ਨਾਲ ਜਟਾਨਮ ਖੜੇ ਆ ਵਾਲਮੀਕ ਮਹਾਰਾਜ ਦੀਆਂ ਫੋਟੋਆਂ ਦੇ ਨਾਲ ਛੇੜ ਛੜ ਕੇ ਕੀਤੀ ਜਾਂਦੀ ਹੈ ਉਹ ਤਾਂ ਕੀਤੀ ਨਹੀਂ ਕਿ ਕੋਈ ਸਾਰੇ ਜਿੰਨੇ ਵੀ ਅੱਜ ਵੀ ਵਿਤਕਰਾ ਜਿਹੜਾ ਸਦੀਆਂ ਤੋਂ ਸਾਡੇ ਸਮਾਜ ਨਾਲ ਹੁੰਦਾ ਆ ਰਿਹਾ ਅੱਜ ਵੀ ਜਿਹੜੇ ਵਿਤਕਰਾ ਕਰਦੇ ਆ ਜੀ ਜੇ ਪੁਲਿਸ ਦਾ ਆਸ਼ਵਾਸ਼ਣ ਜਿਹੜੇ ਕਿਤੇ ਠੰਡੇ ਬਸਤੇ ਦੇ ਵਿੱਚ ਪੈ ਗਿਆ ਤੇ ਫੇਕ ਕਿ ਤੁਹਾਡੇ ਵੱਲੋਂ ਰਣਨੀਤੀ ਕੀਤੀ ਜੋ ਕਮਰ ਸੋਤਾ ਜੀ ਸਾਡੇ ਨੌਜੋਨ ਸਮਾਜ ਦੇ ਪ੍ਰਧਾਨ ਆ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇਕਰ ਪ੍ਰਸ਼ਾਸਨ ਨੇ ਸਾਡੀ ਖੱਤਰਕ ਦੋਸ਼ੀ ਨਾ پکڑਿਆ ਤੇ ਕਪੂਠਲਾ ਬੰਦ ਦੀ ਕਾਲ ਵੀ ਦਿੱਤੀ ਜਾ ਸਕਦੀ ਆ ਸੈਨ ਸਕੂਲ ਦੇ ਬਾਹਰ ਕਿ ਬੋਰ ਵੀ ਕਿਹ ਲੋਕ ਕਿਸੇ ਨੇ ਸ਼ਰਾਬ ਕਰਕੇ 파ੜੇ ਪਏ ਉਸ ਮੱਦੇ ਬਾਲਕ ਸਮਾਜ ਦੇ ਜੋਥ ਇਕੱਠਾ ਵੀ ਹੋਇਆ ਵਾ ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਕੀ ਅਗਲੀ ਕਾਰਵਾਈ ਕੀ ਰਹੂਗੀ ਪੁਲਿਸ ਦੀ ਇਹਨਾਂ ਨੂੰ ਇਹਨਾਂ ਦਾ ਦਰਬਿਆਨ ਦਰਜ ਕਰਕੇ ਹੁਣੇ ਜਿਹੜੇ ਵੀ ਫਿਲਹਾਲ ਦੇ ਸੀ ਅਨਨੋਨ ਦੇ ਖਿਲਾਫ ਵੀ ਦਰਜ ਕਰ ਰਹੇ